ਉਹ ਪਰੇ ਬੱਚਾ ਤਾਂ ਫੜ ਲੈ।
ਇੱਧਰ ਉਹ ਨਹੀਂ ਨਹੀਂ ਕਹਿੰਦਾ ਜ਼ਿੰਦਗੀ ਲਾਤੇ ਇਹ ਲਾਤੇ।
ਕੋਈ ਗੱਠ ਗੁੱਠ ਤਾਂ ਹੈ ਨਹੀਂ ਭਾਈ।
ਦੇਖ ਲਾ ਤੂੰ।
ਨਾ ਜੀ, ਕੋਈ ਗੱਠ ਨਹੀਂ ਹੈਗੀ।
ਭਾਈ ਬੰਨ ਲਾ ਝੋਲਾ, ਬੰਨ ਲਾ, ਬੰਨ ਲਈ, ਬੰਨ ਲਈ, ਬੰਨ ਲਈ।
ਉਹਦੇ ਗੱਠ ਦੀ ਬੱਕਰੀ ਆਪਾਂ ਤਾਂ ਹੀ ਛੱਡਤੀ ਸੀ। ਮੈਂ ਗਲਤ ਕੰਮ ਨਹੀਂ ਕਰਦੇ ਬਈ।
ਪੂਰੇ ਦੰਦ ਰਾਜੂ ਹੈ ਰਾਜੂ, ਪੂਰੇ ਦੰਦ ਹੈ।
ਆਲੇ ਨੇ ਰੁਪਈਏ ਲਾਉਣੇ ਨੇ। ਹਾਂ ਜੀ, ਪੂਰੇ। ਮੈਨੂੰ ਸਾਈ ਵਾਲਾ ਦਿਓ ਜੀ। ਉਹ ਸਾਈ ਤਾਂ ਆਪਾਂ ਮੈਜਰ ਨੂੰ ਗਿਣ ਕੇ ਦੇਤੀ।
ਆਈ ਆ ਦੇ।
ਕੀ ਮੰਗਿਆ?
21।
ਕੋਈ ਨਾ ਮੰਗੀ ਜਾਂਦੇ, ਉਹਨਾਂ ਦਾ ਮਾਲ ਹੈ।
ਦੋ ਮਾਰ।
ਜੇ 4 ਲੱਖ ਮੰਗੇ ਖਾੜਾ ਖੁੱਲਾ ਕਰਾ ਦੇ।
ਇਹਨੂੰ ਘੁਮਾ ਲੈ ਇੱਧਰ ਨੂੰ।
ਬਾਈ ਜੀ।
ਖਾਰਾ ਖੁੱਲਾ ਕਰੋ।
ਆ ਬਾਈ ਜੀ।
ਵੀਰ ਜੀ, ਇੱਧਰ ਨੂੰ ਆ ਜਾਓ।
ਇੱਧਰ ਨੂੰ ਆਇਆ ਬਾਈ।
ਇੱਥੇ ਆ ਜਾ ਭਾਈ।
ਉਹ ਬਾਈ ਮੈਂ ਦਿਮਾਗ
ਇੱਥੇ ਬੱਚੇ ਬੱਕਰੀ ਦਾ ਕਰ ਹੋਵੇ।
ਬੱਚੇ ਦਾ
ਇੱਥੇ ਹੀ ਖੜੀ ਜਾਂਦੇ ਯਾਰ।
ਲਾਉਣਾ ਹੀ ਫੜਾ ਦੇ ਬੱਕਰੀ ਮੈਨੂੰ।
ਆਪੇ ਸਾਡੀ ਮੈਂ
ਮੈਂ ਇੱਥੇ ਹੀ ਖੜ ਜਾਂਦੇ ਤੂੰ ਉਹਦੀ ਸੀਟੀ ਮਾਰੀ ਜਾ। ਉਹ ਬਾਈ ਬਾਬੇ ਪਿੱਛੇ ਨੂੰ
ਬੱਕਰੀ ਬਿਨਾ ਸੌਦਾ ਕਾ ਉਹ ਬਾਈ ਕਹਿੰਦਾ ਬੱਕਰੀ ਉਹਨੇ ਫੜਾ ਦੇ, ਮੈਂ ਬੱਕਰੀ ਬਿਨਾ ਕਾਹਦਾ ਸੌਦਾ ਉਹਦਾ?
ਹੈ। ਬਾਈ ਦੇਖਣ ਦੇ ਬਣੀ ਇਹ ਮਾਰਦੀ ਕਾਤੋਂ ਇਹਨਾਂ ਨੂੰ ਯਾਰ?
ਮੈਂ ਤੈਨੂੰ ਪਹਿਲਾਂ ਕਹੀ ਆ ਨਾ।
ਬਾਹਲਾ ਮਾਰ।
ਨਾ ਬਈ, ਭੁੱਲੀ ਹੋਈ ਆ ਬੱਚੇ ਬਾਈ, ਬੱਕਰੇ ਇੱਕੋ ਸਾਰੇ ਸੂਟੇ ਯਾਰ।
ਚੱਲ ਕੋਈ ਨਾ, ਭੁੱਲੀ ਰਹਿ।
ਨਹੀਂ ਭਾਵੇਂ ਦੇ ਵੱਡੇ ਵੱਡੇ ਕੁੱਤੇ ਗਜਾ ਲਏ ਤਾਂ ਬੱਕਰੀ
ਰਹਿਣ ਦੇ ਵਿੱਕੀ ਯਾਰ, ਵਿੱਕੀ ਰਹਿਣ ਦੇ।
ਨਾ ਫੜ ਕੇ ਦਿਖਾਉਣੇ ਆ ਬਾਈ।
ਹੈ ਬਾਈ ਉਹ ਨਹੀਂ।
ਲਾ ਦੇ ਮੁੱਲ, ਆ ਜਾ, ਮੁੱਲ ਤਾਂ ਲਾ ਲਈਏ।
ਲਾ ਦੇ, ਕੀ ਲਾਉਣਾ?
ਮੈਨੂੰ ਮਾੜੀ ਜਿਹੀ ਸਲਾਹ ਕਰਿਆ, ਮੈਂ 2 ਮਿੰਟ ਖੜ ਜੂਗੀ। ਲੈ ਵੀ ਸਿੱਧੀ ਮਾਰ ਲੈ ਲਾਂਗਰਾ। ਮੈਂ ਨਹੀਂ ਕਹਿੰਦਾ, ਕਹਿੰਦੇ ਤੇ ਮੈਂ ਤਾਂ ਪੁੱਛ ਕੇ ਆਇਆ। ਇਹ ਤਾਂ ਕਹਿੰਦੇ ਨੇ 10, ਪਰ ਮੈਂ ਨਹੀਂ 10 ਕਹਿੰਦਾ, 11,000 ਦੀ ਬੱਕਰੀ ਦੇ। ਹੋਰ ਫਿਰ ਵੇਚਣੀ ਕਿੱਥੇ ਹੈ?
ਇੱਕ ਹੀ ਗੱਲ ਦੱਸ ਦੇ ਤੂੰ ਵੀ ਫਿਰ।
20,000 ਦੀ।
ਫਿਰ 20 ਦਾ
ਲੈ ਵਿੱਕੀ।
ਲੈ ਬੱਪੂ।
ਬੱਚੇ ਲੱਗਣ ਵਾਲੀ ਨਾਲੇ
ਹਾਂ ਵੀ ਜੋ 18 ਦੀ ਵੀ ਆ ਜੀ।
ਮੈਂ ਉਹੀ ਕਹਿੰਦਾ, ਕਿਤੇ ਫੜ ਕੇ ਜਮਾ ਆਪਣਾ, ਕਿਤੇ ਆਪਦੇ ਆਪ ਚੁੰਗਣੇ ਬੱਚੇ, ਫਰਕ ਬਹੁਤ ਚੀਜ਼
ਨਾ
ਇਹ ਨਹੀਂ ਪਤਾ ਸੱਟ
ਦਾ।
ਉਹ ਤਾਂ ਪਤਾ ਕੀ ਆ ਜੇ।
ਮਾਰੇ ਜਵਾਕ ਦੇ, ਸਿੰਗੇ ਮਾਰੇ ਟੱਪ ਜੇ ਅਣਜਾਣ ਬੰਦੇ ਦੇ। ਬੱਕਰੀ ਮਾੜਿਆ ਜਿਹਾ ਜਾਨਵਰ ਹੈ,
ਇਹ ਜਾਇਜ਼ ਕੋਈ ਹੈ ਤਾਂ ਕੋਈ ਹਿਸਾਬ ਨਾ।
ਬਾਈ ਜਿਹੜਾ ਨੁਕਸਾ ਬਈ ਆਪਾਂ ਪਹਿਲਾਂ ਦੱਸਤਾ ਹਨਾ।
ਹਰੇਕ ਦੇ ਬਸ ਕਾਬੂ ਨਹੀਂ ਆਉਂਦੀ।
ਨਹੀਂ ਫਿਰ ਬਾਈ ਉਹੀ ਆ ਨਾ, ਹੁਣ ਜੇ ਮੇਰੀ ਗੱਲ ਸੁਣ, ਨੌਕਸ, ਮੇਰੀ ਗੱਲ ਨੌਕਸ ਨਾ ਹੁੰਦਾ ਤੂੰ ਰੁਪਈਏ ਵੀ ਨਹੀਂ ਮੰਗਦਾ ਸੀ ਇੰਨੇ।
ਅੱਛਾ ਗੱਲ ਹੋਰ ਸੁਣ।
ਇਹ ਵੀ ਗੱਲ ਆ, ਇੰਨੇ ਰੁਪਈਏ ਵੀ ਨਹੀਂ ਮੰਗਦਾ ਸੀ ਤੂੰ ਜੇ ਨੌਕਸ ਨਾ ਹੁੰਦਾ। ਹੁਣ ਜਿਵੇਂ ਤੂੰ ਕਹਤਾਗਾ ਰੁਪਈਏ ਵੀ ਵੱਧ ਮੰਗਦਾ ਤੂੰ, ਹੁਣ ਨੌਕਸ ਕਰਕੇ ਤਾਂ ਹੀ ਹੋਈ ਜਾਂਦਾ।
ਉਹਦਾ ਫਿਰ ਵੱਧ ਮੰਗਣੇ ਸੀ।
ਹੁਣ ਉਹਦੇ ਭੈਣ ਢਾਈ ਜਾਂਦੇ ਉਹਨਾਂ ਨੂੰ।
30,000 ਤੋਂ ਥੱਲੇ ਥੋੜੀ ਉਤਰਦਾ ਫਿਰ।
ਉਹਦਾ ਤੈਨੂੰ ਮੈਂ ਪਹਿਲੀ ਦੱਸਤਾ ਵੀਰੇ ਵੀ ਬੱਚੇ
ਲੈ
ਕਿਉਂ ਵੀ?
ਭੁੱਲੀ ਹੋਈ ਆ।
ਚੱਲ ਜੇ ਲੱਗੇ ਵੀ ਹੋਏ ਨੇ ਵੀਰੇ, ਦੱਸ ਦੇ, ਕੋਈ ਚੱਕਰ ਨਹੀਂ ਅਗਲਾ ਬੰਦਾ ਉਹ।
ਹਾਂ
ਯਾਰ ਜ਼ਮੀਨ ਲੱਗੇ ਹੋਏ ਯਾਰ, ਮੈਂ ਤਾਂ ਬੋਲ ਸੌ ਖਾਣਾ ਜਿੱਥੇ ਮਰਜੀ ਸੌ ਖਵਾ।
ਨਾ ਬਾਈ ਨਾ, ਉਹ ਸਾਨਾ
ਉਹ ਚੱਲ ਯਾਰ ਮੇਰੀ ਗੱਲ ਸੁਣਾ, ਲੱਗੇ
ਯਾਰ ਫੇਰ ਉਹੀ ਗੱਲ।
ਤੇਰਾ ਬੱਕਰੀਆਂ ਪਤਾ ਕੀ ਆ ਬਾਈ,
ਆ ਚਾਹੇ, ਇੱਕ ਮਿੰਟ।
ਯਾਰ ਲੱਗੇ ਆ ਕੁਛ ਵੀ ਆ,
ਬੱਕਰੀਆਂ ਇਕੱਠੀਆਂ ਸੂਟਿਆ ਹੈ ਯਾਰ, ਬੱਚੇ ਮੁਸਕਰੀ ਮਾਰੀ ਭੁੱਲ ਗਈ।
ਬੱਚੇ ਲਈ ਨਹੀਂ ਰਹੀ।
ਲੈਂਦੀ ਨਹੀਂ ਬੱਚੇ ਉਹ।
ਇੱਕ ਦੂਜੇ ਮੇਮਣੇ ਲਵੇ ਲੱਗ ਗਏ।
ਉਹ ਗੱਲ ਸੁਣ ਯਾਰ, ਅਣਜਾਣ ਜਵਾਕ ਚੰਗਾਉਣਗੇ, ਇਹ ਕਿਤੇ ਕੰਮ ਵੀ ਜਾ ਸਕਦਾ ਬੰਦਾ।
ਤੇ ਮਿਹਨਤ ਵੀ ਬਹੁਤ ਕਰਨੀ ਪਊ ਠੰਡ ਚ ਹੁਣ।
ਮਨੂ ਨੇ ਕਿਸੇ ਜਵਾਕ ਦੀ ਲੱਤ ਬਾਂਹ ਮਾਰੇ, ਅੱਖ 'ਚ ਸਿੰਗ ਮਾਰੇ,
ਬਈ ਯਾਰ ਇਹ ਨਹੀਂ ਪਤਾ ਵੀ ਇਹਦੇ ਵਾਲੀ ਬੱਕਰੀ ਫੜ ਕੇ ਜਾਂ ਇਹਦੇ ਵਾਲੀ ਕਿਵੇਂ ਕਰਨਾ ਪਵੇ ਜੁਗਾੜ ਮਿਹਨਤ
ਆਲਾ ਕਹਿੰਦਾ ਬੱਕਰੀ ਹੈ, ਮੇਰਾ ਕਿਹੜਾ ਝੋਟਾ ਹੈ। ਇਹ ਤਾਂ ਝੋਟੇ ਤੋਂ ਵੀ ਜ਼ਿਆਦਾ ਉਸਤਾਦ ਹੋ ਜਾਂਦੀ ਨੇ।
ਹਾਂ ਬਈ ਇਹ
ਐਂ ਟੱਪ ਜੂ ਬੰਦੇ ਦੇ ਉੱਤੋਂ ਦੀ।
ਚੱਕਰ ਤਾਂ
ਹਾਥੀ ਕਿੱਡਾ ਜਾਨਵਰ ਹੈ, ਬੰਦਾ ਕੰਨ ਤੋਂ ਫੜ ਕੇ ਗੱਡੀ ਚਾੜ ਦੂ। ਕਹਿੰਦਾ ਚੱਲ ਓਏ ਗੱਡੀ ਚੜ। ਹਾਥੀ ਜਾਨਵਰ ਬਹੁਤ ਸਿਆਣਾ ਹੁੰਦਾ। ਤੂੰ ਐਂ ਕੰਨ ਫੜ ਲਈ, ਐਂ ਤੇਰੇ ਨਾਲ ਤੁਰ ਪੂਰੀ
ਚੱਲ ਪੁੱਛ ਹੁਣ।
ਹੈ। ਉਹ ਯਾਰ ਇੱਕੇ ਦੱਸ ਦੇ,
ਨੀਵਾਂ ਹੋ ਜਾ ਮਾੜਾ ਜਿਹਾ।
ਤੱਤ ਵੱਢੀਏ ਪਰਾਂ ਦਾ।
ਕਿਤੇ ਕਾਪਾ ਲਿਆ ਗਏ ਉੱਥੋਂ?
ਹੈ?
ਕਾਪਾ ਲਿਆ ਦਈਏ ਬਾਈ ਨੂੰ।
ਕਾਪਾ ਕਿਹੜਾ?
ਉਹ ਵੱਢਣ ਵਾਲਾ।
ਨਾ, ਹਜੇ ਨਹੀਂ ਵੱਢਣੀ, ਛੇਕਰ ਜਾਣੀ ਦਾ ਫਿਰ ਉਸੇ ਘਾਟਾ ਹੈ।
ਨਹੀਂ ਨਹੀਂ, ਵੀ ਮੈਂ ਕਿਹਾ ਸਾਡੀ ਬਾਹ ਵੱਢ ਲਾ ਬਾਈ ਨੇ ਆਖਿਆ।
ਅੱਜ ਤਾਂ ਖਤਮਾ ਕਰਾ ਦਨੇ ਹੁੰਨੇ ਆ ਮੈਰ ਮੱਗਰ ਬੜਾ ਖਤਮਾ ਕਰਾਇਆ ਲੋਕਾਂ ਦੀਆਂ ਬੱਕਰੀਆਂ। ਲੌਰਾ ਕਰ 16,000 ਦੀ ਦਿੰਨੀ ਆ। ਚੱਲੀਏ ਬਈ।
ਆ ਜਾਓ।
ਆ ਇੱਕ ਚ ਦੰਦ ਵੜਤਾ ਮੈਨੇ, ਤੈਨੂੰ ਕਹਿੰਦੀ ਵੀ ਦੰਦ ਵੜਦੇ ਆ।
ਬਸ
16 ਦੀ, 16 ਦੀ, 16.5, 17। ਭੱਜ ਜਾ, ਮਾਰ ਜਾ ਹੁਣ ਡਾਰਾਂ।
ਬਾਹਰ ਰਾਜੂ
ਰਾਜੂ ਦਿਮਾਗ ਦੇ ਬੰਦੇ ਲੈ ਲਾ ਵਧੀਆ ਲਾਈਏ।
ਇਹ ਰਾਜੂ ਓਏ, ਲੈ ਫੜਾ ਪੈਸੇ ਫੜਾ। ਰਾਜੂ ਆ ਜਾ। ਜੇ ਵਧੀਆ ਰਹੇਗਾ ਮੰਨ ਲੈ ਗੱਲ ਨੇ ਬੰਦੇ।
ਦੇਖੀ ਬਣੇ ਦਾ
ਖਰਚਾ ਪਾਈ ਇਹਨਾਂ ਦਾ, ਤੇਰੀ ਨੂੰ ਪੈਂਦਾ ਖਰਚਾ।
ਉਹ ਪੁੱਛ ਕੇ ਆਵਾਂ ਹੋ ਦਊ ਦਊ ਲੈਣਾ ਸੀ। ਨਾ ਨਾ ਜਿਹੜੀ ਗੱਲ ਹੋ ਗਈ ਮੈਂ ਤਾਂ ਸਾਹਮਣੇ ਲੈਣਾ, ਮੈਂ ਕੋਈ ਚੋਰੀ ਨੀ ਲੈਂਦਾ।
ਕੱਲੀ ਰਬੜ ਰਹਿ ਗਈ ਹੁਣ ਤਾਂ। ਗੋਪੀ, ਕੱਲੀ ਰਬੜ ਰਹਿ ਗਈ।
ਕੋਈ ਨਾ ਵੱਡੇ ਭਾਈ, ਇਹ ਚ ਕੀ ਹੱਥਾਂ ਦੀ ਮੈਲ ਹੈ ਤਾਂ।
ਬੱਕਰੀ ਚੋਂ 500 ਰੁਪਏ ਮੈਂ ਲੈਣਾ।
ਨਹੀਂ, ਹੱਥਾਂ ਦੀ ਮੈਲ ਨਹੀਂ ਕਹਿੰਦੇ ਹੁੰਦੇ ਉਹਨੂੰ।
ਅੱਛਾ।
ਹੱਥਾਂ ਦੀ ਮੈਲ ਇਹ ਤਾਂ ਹੱਥਾਂ ਦਾ ਬ੍ਰੇਸਲੇਟ ਆ।
ਹਾਂ, ਬੱਚੇ ਲੈਂਦੀ ਹੁੰਦੀ ਤੇਰੀ ਬਾਈ ਤੇ ਵੀ ਚੱਕਰ
ਪਸੀਨਾ ਕਹਿ ਦਾਂਗੇ।
ਨਹੀਂ, ਬ੍ਰੇਸਲੇਟ
ਉਹ ਸੌਦਾ ਹੋ ਜਾਂਦਾ ਭਾਈ।
ਨਾ ਫੜ ਗਿਣੀ।
ਉਹ ਸਾਡੇ ਵਾਲਾ ਛੋਟਾ ਕਹਿੰਦਾ ਉਹਦਾ ਹੱਥਾਂ ਦਾ ਬ੍ਰੇਸਲੇਟ।
ਸਾਈ ਵਾਲਾ ਬੱਚੇ ਓ ਬਾਈ, ਆ ਸਾਈ ਵਾਲਾ ਤੇਰਾ
ਪੈਸੇ ਤਾਂ ਨਹੀਂ ਮੁੱਕਣ ਵਿੱਚ ਹੀ ਆ ਇਹ, ਪੂਰੇ
ਉਹ ਚ ਕੰਮ ਫਿਰ ਖਰਾਬ ਹੋ
ਵਿੱਚ ਹੀ ਕਰਦੇ ਉਹਨੂੰ, ਘਾਟਾ ਵਾਧਾ ਕਰ ਵਿੱਚ ਹੀ।
ਕੀਤੇ ਆ, ਗਿਣੀ ਉਹਨੂੰ।
ਕਿੰਨੇ ਦੀ ਕਰੀ ਆ ਹੁਣ?
ਲਾ ਵੀਡੀਓ ਲਾ ਲਾ ਬਾਈ ਨੂੰ, ਉਹ ਲਾ ਬਾਈ।
ਹੈਲੋ
ਜਾ ਬੋਲੂਗਾ।
ਰਾਜੂ, ਮਰਾ ਨਾ ਦੇਈਂ ਮੈਨੂੰ।
ਉਹ ਕੁਛ ਨਹੀਂ ਮਰਦਾ।
ਤੇਰੇ ਪਹਿਲਾਂ ਲੱਤ ਮਾਰ ਜਾ ਕੇ।
ਉਹਨੇ ਤੂੰ ਵੀ ਮੁੱਕ ਗਈ ਸਾਡੀ।
16 ਜੀ ਹੋਰ ਦੇ ਜੀ ਹਜ਼ਾਰ।
ਹਾਂ,
ਯਾਰ ਹੋਰ ਘਟੋ ਜੀ।
ਕਿਹੜੀ ਜਵਾਨ ਹੋ ਗਈ ਪਕਾ ਕੇ ਲਿਆਇਆ ਜਿਹੜੇ ਦਬਾਕੇ ਮੈਂ ਆਜੋ ਆਜੋ ਆਜੋ।
ਇਹਨੂੰ ਦੇ ਦੇ ਨਾ ਫਿਰ ਕੋਈ ਬੱਕਰੀ ਦਾ
ਮੈਂ ਨੇ ਕੀ ਮਾੜੀ ਹੈ ਯਾਰ। ਬਾਲ ਖੁਸ਼ ਖੁਸ਼ ਆ ਮੈਂ ਤਾਂ।
ਆ ਸਾਂ
ਇਹਨੂੰ ਉੱਥੇ ਹੀ ਬੰਨਿਆ ਓਏ।
ਮੇਜਰ ਤੇ ਛੱਡਿਆ।
ਆ ਪਰਚੀ ਕਰਾ ਲੈ।
ਵਾਹ, ਉਹ ਮੁਰਗੀ ਭਾਲ ਲੈ ਹੈ, ਮੁਰਗਾ ਵੀ ਲੈ ਲਈਏ।
ਪਰਚੀ ਕਰਾ ਲਓ ਜੀ।
ਇਹਨੂੰ ਪਹਿਲਾਂ
ਆ ਲਓ ਜੀ ਮਹਾਰਾਜ।
ਵਿੱਕੀ ਕਿੱਥੇ ਆ?
ਹੋ ਜਾ ਮੂਰੇ।
ਆ ਮੇਵਣਾ ਕੋ ਥੋੜਾ ਭਾਈ।
ਟੰਗ ਫੜ ਕੇ ਚੰਗਾ ਦਿਆ ਕਰੀ, ਕੁਛ ਨਹੀਂ ਹੁੰਦਾ।
ਲੈ ਲਈ ਹੁਣ ਕੋਚਾ ਕਰਾਂਗੇ।
ਓਏ ਨਾ ਯਾਰ, ਹੁਣ ਤੈਨੂੰ
ਆ ਇੱਧਰ ਮੇਵਣਾ, ਇੱਧਰ ਇੱਕ।
ਮੇਵਣਾ ਚੱਕੋ ਪਰੀ ਓਏ।
ਖਡੇਰੀ ਉਹ ਵੀ ਕੱਚਾ ਨਹੀਂਗਾ।
ਲਓ ਬਈ, ਰਾਜੂ ਨੇ ਕਰਾਤਾ ਸੌਦਾ।
ਉੱਥੇ ਆਪਣੇ ਓਏ ਮੇਜਰ
ਮੇਜਰ ਕੋਲੇ
ਉਹ
ਮੇਵਣੇ ਲਾਉਂ
ਕੋਲੇ ਬੰਨ ਕੇ
ਕਰਮਜੀਤ
ਦੇਖੋ ਬੱਕਰੀ ਚੈੱਕ ਕਰੋ।
ਨਹੀਂ, ਉਹ ਜਾਲੀ ਲੱਗੀ ਉੱਥੇ।
ਮੇਜਰ ਦੀ
ਹਾਂਜੀ ਬਾਈ, 17 ਚ
ਬੱਚਾ ਇੱਕ
ਆਹੋ, ਜਾ ਇੱਧਰ ਬੋਲ ਤੈਨੂੰ ਮਾੜਾ ਜਿਹਾ ਬਾਈ ਨੂੰ।
ਹੋਇਆ ਵੱਡੇ ਭਾਈ ਤੇਰਾ ਹੁਣ ਸੌਦਾ।
ਉਧਰ ਬੋਲਦੇ।
17 ਚ ਹੋ ਗਏ ਨਾ ਜੀ?
ਹਾਂ ਜੀ, 17,000 ਚ ਫਾਈਨਲ।
ਉਹ ਰੱਸੀਆਂ ਜਿਹੀਆਂ ਲੈ ਲਾ ਦੋ ਬੰਨੇ ਇਹਨਾਂ ਨੂੰ।